ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਜੀ ਇਹ ਸਾਡੇ ਲਹਿਰੇ ਏਰੀਏ ਦੇ ਵਿੱਚ ਤੇ ਲਹਿਰੇ ਦੇ ਨਾਲ ਲੱਗਦਾ ਜਿਹੜਾ ਹਰਿਆਣੇ ਦਾ ਏਰੀਆ ਹੈ ਉਹਦੇ ਵਿੱਚ ਹੁੰਦੀਆਂ ਚੋਰੀ ਦੀਆਂ ਵਾਰਦਾਤਾਂ ਤੇ ਲੋਕਾਂ ਦੇ ਵਿੱਚ ਬੜੀ ਅਸੁਰੱਖਿਆ ਦੀ ਜਿਹੜੀ ਭਾਵਨਾ ਸੀ ਉਹਨੂੰ ਅਸੀਂ ਨੇ ਖਤਮ ਕੀਤਾ ਹੈ ਥਾਣਾ ਲਹਿਰਾ ਦੇ ਐਸ ਐਚ ਓ ਇੰਸਪੈਕਟਰ ਗਨੋਤ ਕੁਮਾਰ ਔਰ ਚੌਂਕੀ ਇੰਚਾਰ ਚੌਟੀਆਂ ਨੇ ਬਹੁਤ ਮਿਹਨਤ ਨਾਲ ਇਸ ਚੋਰ ਗਰੋਹ ਨੂੰ ਕਾਬੂ ਕੀਤਾ ਹੈ ਇਸ ਚੋਰ ਗਰੋਹ ਦੇ ਵਿੱਚ ਕੁੱਲ ਅਸੀਂ 7 ਬੰਦੇ ਹੁਣ ਤੱਕ ਗ੍ਰਿਫਤਾਰ ਕਰ ਚੁੱਕਿਆ ਇਹਨਾਂ ਦੇ ਦੁਆਰਾ ਜਿਹੜਾ ਮੋਟਰਸਾਈਕਲ ਵਰਤੇ ਜਾਂਦੇ ਸੀ ਤੇ ਜਿਹੜਾ ਇਹਨਾਂ ਦਾ ਚੋਰੀ ਦਾ ਸਮਾਨ ਸੀਗਾ ਸੋਨੇ ਦੇ ਗਹਿਣੇ ਆਦਿਕ ਇਸ ਤੋਂ ਇਲਾਵਾ ਹੋਰ ਵੀ ਜਿਹੜਾ ਲੋਹਾ ਇਸ ਤਰੀਕੇ ਦਾ ਮੋਟਰਸਾਈਕਲਾਂ ਦੇ ਸਮਾਨ ਉਹ ਅਸੀਂ ਕਾਫੀ ਬਰਾਮਦ ਕਰਾਇਆ ਤੇ ਅਸੀਂ ਆਪਣਾ ਮੁਕੱਦਮਾ ਨੰਬਰ 89 ਸੀਗਾ ਜਿਹੜਾ ਥਾਣੇ ਲਹਿਰੇ ਦਾ ਉਹਨੂੰ ਪ੍ਰੈਸ ਕਰਕੇ ਨਾਲ ਵਾਲੇ ਥਾਣਿਆਂ ਨੂੰ ਸੂਚਿਤ ਕੀਤਾ ਹੈ ਤੇ ਉਹ ਇਹਨਾਂ ਨੂੰ ਪ੍ਰੋਡਕਸ਼ਨ ਬਣ ਤੇ ਲਗਾਏ ਲੈ ਕੇ ਜਾ ਕੇ ਆਪਣੇ ਜਿਹੜੇ ਨੇ ਮੁਕਦਮੇ ਨੇ ਉਹ ਟ੍ਰੇਸ ਕਰਨਗੇ ਸਰ ਕਿੰਨੇ ਕੁ ਲੋਕਾਂ ਨੂੰ ਗ੍ਰਿਫਤਾਰ ਕਰਿਆ ਤੇ ਕਿੱਥੇ ਕਿੱਥੇ ਇਹ ਚੋਰੀਆਂ ਕਰਦੇ ਸੀ ਕਿਦਾਂ ਇਹਨਾਂ ਨੂੰ ਫੜਾਇਆ ਕਿਹੜੀ ਕਿਹੜੀ ਵੱਡੀ ਚੋਰੀ ਕੀਤੀ ਅਸੀਂ ਹੁਣ ਤੱਕ 7 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜੀ ਇਹਨਾਂ ਚੋਂ 5 ਦੋਸ਼ੀ ਨੇ ਜਿਹੜੇ ਲਹਿਰੇ ਦੇ ਨੇ ਇੱਕ ਸੁਨਾਮ ਦਾ ਔਰ ਇੱਕ ਜਾਖਲ ਦਾ ਇਹ ਇਹਨਾਂ ਤੋਂ ਅਸੀਂ ਵੱਖਰ ਵੱਖਰੀਏ ਸੋਨੇ ਦੇ ਗਹਿਣੇ ਟੌਪਸ ਚਾਂਦੀ ਦੇ ਗਹਿਣੇ ਤੇ ਮੋਟਰਸਾਈਕਲ ਬਰਾਮਦ ਕਰਾਏ ਨੇ ਤੇ ਇਸ ਤੋਂ ਬਾਅਦ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਹੋਰ ਵੀ ਅੱਗੇ ਜਿਹੜੀ ਫਰਦਰ ਤਫ਼ਤੀਸ਼ ਕਰਾਂ। ਜਿਸ ਤਰ੍ਹਾਂ ਦੀ ਰੈਕੀ ਜਿਹੜੀ ਇਹ ਕਰਦੇ ਸੀ ਚੋਰ ਇਹ ਦਿਨ ਵੇਲੇ ਦੀ ਮਤਲਬ ਬਿੱਲੇ ਫੜਨ ਦਾ ਬਹਾਨਾ ਕਰਕੇ ਮੋਟਰਸਾਈਕਲ ਤੇ ਆਲੇ-ਦਾਲੇ ਬਗਲੀਆਂ ਪਾ ਕੇ ਇਹ ਰੈਕੀ ਕਰਦੇ ਸੀ ਦੇਖਦੇ ਸੀ ਵੀ ਕੋਈ ਘਰ ਬੰਦ ਹੈ ਜਾਂ ਕੋਈ ਘਰ ਸੁਨਣਾ ਪਿਆ ਹੈ ਜਾਂ ਬੇਬਾਦ ਹੈ ਤੇ ਉਹਨੂੰ ਇੱਕ ਦਿਨ ਰੈਕੀ ਕਰਦੇ ਸੀ ਦੂਸਰੇ ਦਿਨ ਜਦੋਂ ਦੇਖਦੇ ਸੀ ਵੀ ਇਹ ਬੰਦ ਪਿਆ ਤਾਂ ਉਹ ਫਿਰ ਰਾਤ ਨੂੰ ਉਸ ਦੇ ਵਿੱਚ ਚੋਰੀ ਕਰਦੇ ਸੀ ਬਾੜ ਲਾ ਕੇ ਇਹਨਾਂ ਦੀ ਕੁਝ ਕਿਸੇ ਤੋਂ ਇਹ ਗੱਲ ਸਾਹਮਣੇ ਆਈ ਹੈ ਔਰ ਇਸ ਗੱਲ ਨੂੰ ਇਹਨਾਂ ਦੀਆਂ ਬਰਾਮਦੀਆਂ ਨੇ ਜਿਹੜੀਆਂ ਉਹ ਕਰਾਬਰੇਟ ਕਰਦਿਆਂ ਨੇ ਵੀ ਇਹਨਾਂ ਦਾ ਮੋਟਰ ਸਪਰੈਂਡ ਜੋ ਸੀ ਇਹ ਆਪਣੀ ਸਰਕਲ ਦੀ ਚੋਰੀਆਂ ਕਰਦੇ ਸੀ ਜਾਂ ਹੋਰਲੇ ਰਾਜਾਂ ਤੋਂ ਵੀ ਜਾਂਦੇ ਨਹੀਂ ਜੀ ਕਿਉਂਕਿ ਜਿਹੜਾ ਕਾਲੀਆ ਪਿੰਡ ਆ ਉਹ ਬਿਲਕੁਲ ਹਰਿਆਣਾ ਦੇ ਨਾਲ ਲੱਗਦਾ ਹੈ ਇਹਨਾਂ ਨੇ ਜਾਖਲ ਦੇ ਵਿੱਚ ਵੀ ਚੋਰੀਆਂ ਕੀਤੀਆਂ ਚਾਂਦਪੁਰੇ ਵਿੱਚ ਚੋਰੀ ਕੀਤੀ ਟੁਹਾਣੇ ਵੀ ਚੋਰੀ ਕੀਤੀ ਤੇ ਇਸ ਤਰੀਕੇ ਨਾਲ ਇਹਨਾਂ ਨੇ ਮਾਨਸਾ ਦੇ ਏਰੀਆ ਦੇ ਵਿੱਚ ਵੀ ਕਿਉਂਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਵੀ ਨਾਲ ਲੱਗਦੇ ਆ ਇਹ ਬਾਰਡਰ ਦੇ ਏਰੀਆ ਦੇ ਕਦੇ ਉੱਤਰਲੇ ਪਾਸੇ ਕਦੇ ਪੰਜਾਬ ਵਾਲੇ ਪਾਸੇ ਘੁੰਮਦੇ ਰਹਿੰਦੇ ਸੀ ਤੇ ਬੜਾ ਇਹਨਾਂ ਨੇ ਲੋਕਾਂ ਦੇ ਵਿੱਚ ਭੈ ਦਾ ਵਾਤਾਵਰਨ ਪੈਦਾ ਕੀਤਾ ਇਹਨਾਂ ਨੇ ਕਿਸੇ ਹੋਰ ਰਾਜ ਦੇ ਇਸ ਤਰ੍ਹਾਂ ਦੇ ਚੋਰ ਗਰੂਪ ਨਾਲ ਵੀ ਸੰਬੰਧ ਮੇਲ ਪਾਇਆ ਹੈ ਇਹ ਹਲੇ ਤਫਤੀਸ਼ ਦਾ ਵਿਸ਼ਾ ਜੀ ਇਹ ਰਮਾਨ ਦੇ ਦੌਰਾਨ ਇਹ ਸਾਰਾ ਵਿਚਾਰਿਆ ਜਾਊਗਾ ਸਰ ਇਹ ਨਸ਼ੇ ਵਾਲੇ ਧੰਨਿਆਂ ਦੀ ਜਿਹੜੀ ਨਸ਼ੇ ਕਰਦੇ ਨੇ 104 ਉਹ ਵੀ ਨਹੀਂ ਜੀ ਨਹੀਂ ਨਸ਼ੇੜੀ ਕਿਸਮ ਦੇ ਇਹਨਾਂ ਦੇ ਵਿੱਚ ਤਿੰਨ ਬੰਦੇ ਨੇ ਜਿਹੜੇ ਨਸ਼ੇੜੀ ਕਿਸਮ ਦੇ ਨੇ ਜੀ ਤੇ ਓਬਵੀਅਸ ਹੈ ਵੀ ਜਦੋਂ ਇਹਨਾਂ ਦੇ ਪੈਸਿਆਂ ਦੀ ਪੂਰਤੀ ਨਹੀਂ ਹੁੰਦੀ ਹੈ ਤਾਂ ਉਹ ਫਿਰ ਇਸ ਤਰੀਕੇ ਦੀਆਂ ਕਾਰਵਾਈਆਂ ਕਰਦੇ ਨੇ ਜਿਹੜੇ ਸਭ ਤੋਂ ਅਹਿਮ ਗੱਲ ਹੈ ਉਹਦੇ ਚ ਇਹ ਹੈ ਵੀ ਜਿਹੜੇ ਬੰਦੇ ਇਹੋ ਜਿਹਾ ਚੋਰੀ ਦਾ ਸਮਾਨ ਖਰੀਦਦੇ ਐ ਤੇ ਉਹ ਉਹ ਅਸੀਂ ਨੇ ਵਿੱਚ ਹੀ ਨਾਮਿਨੇਟ ਕਰਕੇ ਵਿੱਚ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਕਿ ਜਿਹੜੇ ਚੋਰੀ ਦਾ ਸਮਾਨ ਖਰੀਦਣ ਵਾਲੇ ਨੇ ਉਹਨਾਂ ਨੂੰ ਵੀ ਨੱਥ ਪਾਈ ਜਾ ਸਕੇ ਸਰ ਕਵਾਰੀਏ ਕਿੰਨੇ ਕਵਾਰੀਏ ਵਿੱਚ ਇੱਕ ਬਾੜੀਆ ਜੀ ਇੱਥੇ ਇਹ ਜਿਹੜਾ ਅਸੀਂ ਨੇ ਗ੍ਰਿਫਤਾਰ ਕੀਤਾ ਉਹ ਜਾਖੜ ਦਾ ਔਰ ਹੋਰ ਟੀਮ ਨੇ ਇਹ ਸਾਰੇ ਜਿੰਨਾ ਇਹਨਾਂ ਦਾ ਗ੍ਰੋਸ ਹੀ ਪੂਰੇ ਦਾ ਪੂਰਾ ਕਾਬੂ ਹੋ ਚੁੱਕਿਆ ਜੀ 7 ਵਿਅਕਤੀਆਂ ਦਾ ਗ੍ਰੋਸ ਹੀ ਇੱਕ ਖਰੀਦਣ ਵਾਲਾ ਸੀ ਤੇ ਬਾਕੀ ਚੋਰੀਆਂ ਕਰਨ ਵਾਲੇ ਸੀ ਪੂਰੇ ਜਿਹੜੇ ਨੇ ਗ੍ਰਫਤਾਰ ਹੋ ਗਏ ਲੋਕਾਂ ਨੂੰ ਵੀ ਕਹਿਣਾ ਜਾ ਰਿਹਾ ਜੀ ਲੋਕਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆਂ ਜੀ ਵੀ ਜੇ ਕੋਈ ਇਹੋ ਜੇ ਵਿਅਕਤੀ ਜਿਹੜੇ ਕਿ ਤੁਹਾਨੂੰ ਲੱਗਦਾ ਵੀ ਸਾਡੇ ਤੋਂ ਉਪਰੇ ਨੇ ਜਦੋਂ ਪਿੰਡਾਂ 'ਚ ਜਾਂਦੇ ਨੇ ਤਾਂ ਉਹਨਾਂ ਦੇ ਬਾਰੇ ਪੜਤਾਲ ਜ਼ਰੂਰ ਕੀਤੀ ਜਾਵੇ ਉਹਨਾਂ ਤੋਂ ਦਾ ਆਧਾਰ ਕਾਰਡ ਮੰਗਿਆ ਜਾਵੇ ਜਾਂ ਜੇ ਹੋ ਸਕੇ ਤਾਂ ਕੋਈ ਜਿਵੇਂ ਅੱਜਕੱਲ੍ਹ ਫੋਨ ਦਾ ਜ਼ਮਾਨਾ ਹੈ ਤਾਂ ਉਹਨਾਂ ਦੀ ਫੋਟੋ ਖਿੱਚ ਲਈ ਜਾਵੇ ਤੇ ਪੁਛ ਪ੍ਰਤਾਲ ਜ਼ਰੂਰ ਕੀਤੀ ਜਾਵੇ ਤਾਂ ਕਿ ਇਹਨਾਂ ਨੂੰ ਡਟਰੈਂਟ ਹੋਵੇ ਤੇ ਜਦੋਂ ਇੱਕ ਵਾਰੀ ਇਸ ਤਰੀਕੇ ਦੀ ਗੱਲ ਹੋਊਗੀ ਤਾਂ ਜ਼ਿਆਦਾ ਤੌਰ ਤੇ ਇਹਨਾਂ ਦੇ ਵਿੱਚ ਕਮੀ ਆਊਗੀ। ਕਵਾੜੀਆਂ ਨੂੰ ਕੀ ਕਹਿਣਾ ਚਾਹ ਰਹੇ ਹੁੰਦੇ? ਬਿਲਕੁਲ ਨਹੀਂ ਬਖਸ਼ਿਆ ਜਾਊਗਾ ਜੀ। ਇਹ ਲੋਕਾਂ ਦੇ ਮਨਾਂ ਦੇ ਵਿੱਚ ਭੈ ਦਾ ਵਾਤਾਵਰਨ ਪੈਦਾ ਕਰਦੇ ਨੇ, ਲੋਕਾਂ ਦੀ ਹੱਕ ਹਲਾਲ ਦੀ ਕੀਤੀ ਹੋਈ ਕਮਾਈ ਨੂੰ ਚੋਰੀ ਕਰਕੇ ਲੈ ਕੇ ਜਾਂਦੇ ਨੇ ਤੇ ਜਿਹੜਾ ਚੋਰੀ ਦੀਆਂ ਵਸਤੂਆਂ ਖਰੀਦਦਾ ਹੀ ਸ਼ੁੱਡ ਫੇਸ ਮਿਊਜ਼ਿਕ ਆਫ ਲਾ।